ਵੇ ਵੱਡੇ ਕਿ ਜਹਾ ਬੀਰ ਸਾਹਿਬ ਦੇ ਬਾਹਰ ਮੰਗਤਾ ਬਹਿ ਜੇ ਤੇ ਕਿਚਾ ਕਥਾਵਾਚਕ ਬਹਿ ਜੇ ਇੱਕ ਗੱਲ ਹੀ ਪੁੱਛੋ ਕਿਉਂਣ ਕਿਉਂਕਿ ਉਹ ਵੀ ਮੰਗਤਾ ਬੈਠਾ ਬੀਰ ਸਾਹਿਬ ਦੇ ਬਾਹਰ ਖੇੰਦਰ ਦੇ ਦਿਓ ਤੁਹਾਡਾ ਭਲਾਵੇ ਦੇ ਦਿਓ ਤੇ ਲੋਕੀ ਵਿਚਾਰੇ ਤਰਸ ਕਰਕੇ 100 ਰੁਪਏ ਉਸਾਉ ਗਉਣ ਸੇਮ ਹੀ ਮੰਗਤਾ ਮੈਂ ਆ ਮੇਰੀ ਥਾਂ ਤੇ ਕੋਈ ਵੀ ਰਾਗੀ ਸਿੰਘ ਰਵਿੰਦਰ ਸਾਹਿਬ ਹੋਵੇ ਉਹ ਜਦੋਂ ਕੀਰਤਨ ਕਰਦਾ ਵਾ ਜਾਂ ਕਥਾ ਕਰਦਾ ਤੇ ਅਸੀਂ ਘਰ ਆਉਣੇ ਆ ਦੁਖੀ ਹਿਰਦੇ ਦੇ ਨਾਲ ਅਸੀਂ ਦਾਂ ਪੈਸੇ 10 ਰੁਪਏ ਦਾਂ ਮਲੀ ਜਾਣੇ ਆ ਚਾਹ ਚੂ ਪੀਣੀ ਤੇ ਹਾਲੀ ਜਿ ਰੱਖ ਕੇ ਵਾਇਗਰ ਕੀਕਾ ਖਾਲਸ ਮਗਤੇ ਨਾਲੋਂ ਤੇ ਸਾਡਾ ਕੋਈ ਫਰਕ ਨਹੀਂ ਰਹਿ ਗਿਆ ਅੱਜ ਦਸਵਾ ਹੱਥ ਖੜਾ ਕਰਕੇ ਕੀਦਾ ਪੁੱਤ ਸੰਥਿਆ ਕਰਦਾ ਕੀਦਾ ਪੁੱਤ ਕੀਰਤਨ ਸਿੱਖਣ ਦੀ ਆਂ ਗਾਂ ਮਰਨਾ ਨਹੀਂ ਆਪਾਂ ਜਦੋਂ ਮਰਾਂਗੇ ਤੇ ਕੌਣ ਕਥਾ ਕਰਨ ਆਊਗਾ ਕੌਣ ਕੀਰਤਨ ਕਰੂਗਾ ਕਮਾਲ ਹੋ ਗਈ ਆ ਕਿਸ ਹਦਾਇਤਰ ਧਿਆਨ ਹੀ ਨਹੀਂ ਹੈਗਾ ਕਿ ਆ ਮੰਗਤੇ ਬਣਾ ਕੇ ਰੱਖ ਦਿੱਤਾ ਕਿਥੇ ਗੁਰੂ ਕੇ ਵਜੀਰ